ਹਾਂਜੀ ਦੋਸਤੋ, ਸਿੱਧੂ ਗੋਟ ਫਾਰਮ ਤੇ ਆਪਾਂ ਆਏ ਹੋਏ ਆ ਬਾਈ ਪਿੰਡ Mehraj, ਮਾਲਵੇ ਦਾ ਮਸ਼ਹੂਰ ਪਿੰਡ ਆ, ਜਿੱਥੇ ਬੱਕਰੀਆਂ ਦੀਆਂ ਬਹੁਤ ਵਧੀਆ ਨਸਲਾਂ ਬੱਕਰੀਆਂ ਵਾਲੇ ਭਰਾ ਸਾਂਭੀ ਬੈਠੇ ਆ।
ਛੱਡਣਾ
ਤੇ ਇਸੇ ਹੀ ਇੱਕ ਨਸਲ ਦੇ ਵਿੱਚੋਂ ਬਾਈ ਕਾਲਾ ਮਹਿਰਾਜ ਬਹੁਤ ਵਧੀਆ ਬੱਕਰਾ ਰੱਖੀ ਬੈਠਾ। ਆਜੋ ਗੱਲਬਾਤ ਕਰਾਉਣੇ ਆ। ਪਹਿਲਾਂ ਤੁਸੀਂ ਬਾਈ ਬੱਕਰਾ ਚੈੱਕ ਕਰ ਲਓ ਹਨਾ, ਵੀ ਜਿਹੜਾ ਕਹਿੰਦੇ ਹੁੰਦੇ ਵੀ ਬਰੀਡਰ ਘਰੇ ਰੱਖਣਾ, ਬੋਕ ਤਿਆਰ ਕਰਨਾ, ਤਾਂ ਇਹੋ ਜਿਹੇ ਹੁੰਦੇ ਆ ਬਈ ਬੋਕ। ਹੱਡਾਂ ਪੈਰਾਂ ਦਾ, ਪੇਟੀ ਦਾ, ਲੰਬਾਨ ਦਾ ਬੱਕਰਾ ਬਹੁਤ ਹੀ ਸ਼ਾਨਦਾਰ ਆ। ਬਾਈ ਕਾਲੇ ਤੋਂ ਲੈਣੇ ਆ ਡਿਟੇਲ, ਕਿਹੜੀ ਬਲੱਡ ਲਾਈਨ ਦਾ ਬਾਈ ਇਹ ਤੇ ਕੀ ਕੀ ਇਹ ਬੱਕਰੇ ਨੇ ਰਿਜ਼ਲਟ ਦਿੱਤੇ ਆ, ਕਿੱਥੇ ਕਿੱਥੇ ਮੇਲਿਆਂ 'ਚ ਪਾਇਆ ਬਾਈ ਨੇ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਠੀਕ ਆ, ਵਧੀਆ ਜੀ ਵੀਰੇ, ਵਧੀਆ।
ਤੇ ਬਾਈ ਪਹਿਲਾਂ ਤਾਂ ਆਪਣੇ ਬਾਰੇ ਦੱਸ ਦਿਓ ਤੇ ਆਪਣਾ ਨੰਬਰ ਦੱਸ ਦਿਓ, ਫਾਰਮ ਆਪਣਾ ਕਿੱਥੇ ਹੈ ਜੀ?
ਵੀਰੇ ਆਪਣਾ ਫਾਰਮ ਹੈਗਾ ਪਿੰਡ Mehraj, ਕੋਠੇ ਟੱਲ ਵਾਲੀ, ਜ਼ਿਲ੍ਹਾ Bathinda ਵੀਰੇ।
ਹਾਂਜੀ ਬਾਈ, ਕਿੰਨੇ ਸਾਲਾਂ ਤੋਂ ਸ਼ੌਂਕ ਆ ਬੱਕਰੀਆਂ ਦਾ ਆਪਾਂ ਨੂੰ?
ਬੱਕਰੀਆਂ ਦਾ ਵੀਰੇ ਸ਼ੌਂਕ ਤਾਂ ਊਂ ਪਹਿਲਾਂ ਤੋਂ ਵੀ ਸੀਗਾ, ਪਰ ਪੰਜ ਛੇ ਸਾਲ ਹੋ ਗਏ ਉਦੋਂ ਦੀਆਂ ਰੱਖੀਆਂ ਆਪਣੀਆਂ, ਵਧਾਈਆਂ ਵੀ ਪਹਿਲਾਂ ਤਿੰਨ ਚਾਰ ਕਰਾ ਦੇ ਹੁੰਦੇ ਸੀਗੇ।
ਹੂੰ, ਠੀਕ ਹੈ।
ਹਾਂ
ਜਿੰਨੇ ਬਾਈ ਬੱਕਰੀਆਂ ਵਾਲੇ ਭਰਾ ਸਾਰਿਆਂ ਨੂੰ ਅਲੱਗ-ਅਲੱਗ ਰੰਗਾਂ ਦਾ ਸ਼ੌਂਕ ਹੁੰਦਾ, ਤੁਹਾਡੇ ਕੋਲੇ ਆਪਾਂ ਦੇਖਿਆ ਵੀ ਸਾਰੀਆਂ ਡੱਬੇ ਰੰਗਾਂ ਦੀਆਂ ਤੇ ਡੱਬੇ ਰੰਗ ਦੇ ਬੋਕ ਆ, ਕੀ ਕਾਰਨ ਆ ਵੀ ਡੱਬੇ ਰੰਗ ਦੇ ਸ਼ੌਂਕ ਕਿਉਂ ਆ ਤੁਹਾਨੂੰ?
ਹਾਂ ਜੀ, ਹਾਂ ਜੀ। ਡੱਬਾ ਵੀਰੇ ਆਪਾਂ ਨੂੰ ਕਲਰ ਹੀ ਸੋਹਣਾ ਲੱਗਦਾ ਇਹ।
ਅੱਛਾ,
ਹਾਂ, ਕਿਉਂ ਆਪਾਂ ਕਿਹੜਾ ਵੀ ਬਾਹਰ ਜਾਂਦੀਆਂ, ਚਲੋ ਉਦੋਂ ਵੀ ਸੋਹਣੀਆਂ ਲੱਗਦੀਆਂ ਨਾ, ਪਰ ਘਰੇ ਵੀ ਡੱਬੀਆਂ ਹੀ ਮੈਨੂੰ ਪਹਿਲਾਂ ਤੋਂ ਹੀ ਸ਼ੌਂਕ ਆ ਵੀ ਡੱਬੀ ਬੱਕਰੀ ਦਾ।
ਹਾਂ, ਅੱਛਾ ਬਾਈ।
ਹਾਂ
ਤੇ ਜਿਹੜਾ ਬਾਈ ਬੱਕਰਾ ਇਹ ਬਰੀਡਰ ਤੁਹਾਡੇ ਹੱਥ 'ਚ, ਇਹਦੇ ਬਾਰੇ ਥੋੜਾ ਦਰਸ਼ਕਾਂ ਨੂੰ ਆਪਣੇ ਨੂੰ ਦੱਸੋ, ਕਿਹੜੀ ਲਾਈਨ ਦਾ, ਕੀ ਇਹਦੀ ਡਿਟੇਲ ਹੋਗੀ, ਕਿੱਥੇ ਕਿੱਥੇ ਮੇਲੇ ਜਿੱਤਿਆ ਜੀ?
ਹਾਂਜੀ। ਇਹ ਵੀਰੇ ਲਹਿਰੇ ਬੇਗੇ ਵਾਲੇ ਚਾਚਾ ਦੇਵ ਆ, ਉਹਦੇ ਬਲੱਡ ਲਾਈਨ ਚੋਂ ਆ ਬੱਚਾ ਇਹ।
ਹਾਂਜੀ, ਠੀਕ ਹੈ ਬਾਈ।
ਤੇ ਇਹ ਬੱਚਾ ਮੈਂ ਉੱਥੋਂ ਲਹਿਰੋਂ ਲਿਆ ਸੀਗਾ ਬੇਗੇ ਤੋਂ।
ਹਾਂਜੀ,
ਹਾਂ, ਤੇ ਇਹ ਅੱਠ ਦੰਦ ਆ ਵੀਰੇ, ਭਲਾਈਆਂ ਨੇ ਮੇਲੇ ਦਾ ਚੈਂਪੀਅਨ ਆ।
ਠੀਕ ਹੈ ਬਾਈ।
ਹਾਂ, ਇਹ ਕੋਲ ਕੂਲਰ ਜਿੱਤਿਆ ਸੀਗਾ, ਕੂਲਰ ਵੀ ਇਹਨਾਂ ਦੇ।
ਜਿਹੜੇ ਬਾਈ ਦੇਵ ਲਹਿਰੇ ਬੇਗਿਆਣਾ ਦੇ ਘਰੇ ਵੱਡਾ ਬੱਕਰਾ ਸੀ ਡੱਬਾ ਹਨਾ, ਉਹ ਥੋੜਾ ਲਾਲ ਡੱਬ ਸੀਗਾ, ਇਸੇ ਕਾਲੇ ਡੱਬ 'ਚ ਹੀ ਸੀਗਾ।
ਰਾਜੂ ਵੀਰੇ, ਰਾਜੂ ਬੱਕ ਹਾਂ ਹਾਂ ਨਹੀਂ ਨਹੀਂ, ਕਾਲਾ ਡੱਬਾ ਹੀ ਸੀ। ਹਾਂ ਹਾਂ, ਰਾਜੂ ਬੱਕਰਾ ਸੀ, ਉਹਦਾ ਨਾਂ ਰਾਜੂ ਸੀ।
ਠੀਕ ਹੈ ਬਾਈ, ਉਹਦਾ ਇਹ ਡਾਇਰੈਕਟ ਬੱਚਾ ਆ ਗਿਆ।
ਹਾਂ, ਉਹਦਾ ਬੱਚਾ। ਹਾਂ, ਨਹੀਂ ਨਹੀਂ, ਮੈਂ ਵੀਰੇ ਉਹ ਇੱਥੋਂ ਵੇਖ ਕੇ ਵਗ ਗਿਆ ਸੀਗਾ, ਹਨੂਮਾਨਗੜ੍ਹ ਤੋਂ ਮੜਵਾ ਕੇ ਲਿਆ ਸੀ।
ਤੁਸੀਂ ਉਹਨਾਂ ਦੇ ਘਰੋਂ ਲੈ ਕੇ ਆਏ ਸੀਗੇ? ਅੱਛਾ, ਉੱਥੋਂ ਲੈ ਗਏ, ਤੁਹਾਨੂੰ ਪਤਾ ਸੀਗਾ ਵੀ ਹੈਗੀ ਆ ਚੀਜ਼ ਹਨਾ।
ਹਾਂ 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 ਹਾਂ
ਤੇ ਬਾਈ ਜੇ ਆਪਦੇ ਪਿਓ ਦੀ ਕਾਪੀ ਆ ਉਹ ਬੱਕਰਾ ਅਸੀਂ ਵੀ ਦੇਖਿਆ ਸੀ ਹਨਾ ਬਾਈ ਦੇ ਫਾਰਮ 'ਚ ਆ ਕੇ, ਤੇ ਦੇਵ ਅੰਕਲ ਉਦੋਂ ਜਿਉਂਦੇ ਹੁੰਦੇ ਸੀਗੇ, ਤੇ ਉਹ ਜਮਾਂ ਬੱਕਰੇ ਦੀ ਸੇਮ ਕਾਪੀ ਆ ਬਈ ਇਹ।
ਹਾਂ ਹਾਂ ਹਾਂ।
ਬਈ ਕੀ ਖਾਸੀਅਤ ਹੈਗੀ ਆ ਜਿਹੜੀ ਲਹਿਰੇ ਬੇਗੇ ਵਾਲਿਆਂ ਦੇ ਇਹ ਬੱਕਰੇ ਹੁੰਦੇ ਸੀ, ਕੀ ਇਹਦੇ 'ਚ ਵਧੀਆ ਲੱਗਦਾ ਤੁਹਾਨੂੰ, ਕੀ ਪਸੰਦ ਆ ਇਹ ਬੱਕਰਿਆਂ ਦਾ ਬਈ?
ਬੱਕਰੇ ਵੀਰੇ ਬੱਚੇ ਪੱਠਾਂ ਪੁੱਠਾਂ ਵਧੀਆ ਆ ਜਾਂਦੀਆਂ ਇੱਕ ਤਾਂ ਹਨਾ, ਤੇ ਬੱਚੇ ਵੀ ਬਹੁਤ ਚੰਗੇ ਹੁੰਦੇ ਬੱਕਰੇ ਦੇ।
ਹੂੰ, ਠੀਕ ਹੈ ਬਾਈ।
ਹਾਂ, ਇਹਦੇ ਪਿਓ ਦਾ ਰਿਜ਼ਲਟ ਸੀ ਜਿਵੇਂ, ਉਵੇਂ ਹੀ ਇਹਦਾ ਰਿਜ਼ਲਟ ਆ।
ਤੇ ਆਪਣੇ ਭਲਾਈ ਵਾਲੇ ਬਈ ਕੀ ਕੈਟਾਗਰੀ 'ਚ ਜਿੱਤਿਆ ਸੀ ਉਦੋਂ ਇਹ?
ਇਹ ਵੀਰੇ ਅੱਠ ਦੰਦ ਚ।
ਅੱਠ ਦੰਦ 'ਚ ਫਸਟ ਆਇਆ ਸੀਗਾ।
ਹਾਂ, ਫਸਟ ਆਇਆ ਸੀਗਾ।
ਲਓ ਬਈ ਦੇਖੋ ਹਨਾ, ਉਦੋਂ ਨਾ ਬਾਈ ਬਹੁਤ ਭਰਾ ਇਹ ਗੱਲਾਂ ਕਰਦੇ ਸੀਗੇ ਵੀ ਯਾਰ ਬੱਕਰਾ ਕਿਤੇ ਸਿਫਾਰਸ਼ ਨਾਲ ਕੱਢਿਆ ਹੋਊਗਾ, ਤੇ ਬਾਈ ਕਾਲਾ ਸਾਨੂੰ ਮੇਲੇ 'ਚ ਮਿਲਿਆ ਵੀ ਨਹੀਂ ਸੀਗਾ, ਗੱਲ ਵੀ ਨਹੀਂ ਹੋਈ ਸੀਗੀ, ਰੌਲਾ ਵੀ ਪਿਆ ਸੀਗਾ ਬੱਕਰੀਆਂ ਕਰਕੇ ਉੱਥੇ।
ਨਹੀਂ ਨਹੀਂ, ਛਪਾ।
ਪਰ ਤੁਸੀਂ ਦੇਖ ਲਓ ਵੀ ਅੱਜ ਇਹ ਬੱਕਰਾ ਤਿਆਰ ਆ, ਪੂਰਾ ਪੀਕ ਤੇ ਆ, ਇਹਨੇ ਰਿਜ਼ਲਟ ਕੱਢਿਆ ਹਨਾ।
ਹਾਂ ਹਾਂ ਵੀਰੇ ਇਹਦੇ ਹੱਡਾਂ ਪੈਰਾਂ ਤੇ ਮਾਰਦੇ ਕੈਮਰਾ ਵੀ ਆਹ ਵੀ ਗਿੱਟੇ ਦੇਖੋ ਇਹਦੇ ਕਿੰਨੇ ਨਰੋਏ ਆ।
ਹਾਂ, ਜਿਹੜੇ ਬੰਦੇ ਉਦੋਂ ਰੌਲਾ ਪਾਉਂਦੇ ਸੀਗੇ ਉਹਨਾਂ ਦੇ ਬੱਕਰੇ ਹੁਣ ਤੁਸੀਂ ਆਪ ਦੇਖ ਲਿਓ, ਆ ਬੰਦੇ ਵੀ ਦੇਖ ਲੈਣ ਇਹ ਬੱਕਰੇ ਨੇ ਰਿਜ਼ਲਟ ਕਿਵੇਂ ਦਾ ਕੱਢਿਆ। ਬਾਈ ਕੋਲੇ ਪੱਠਾਂ ਖੜੀਆਂ, ਦੋ ਦੋ ਦੰਦ ਖੀਰੀਆਂ, ਇਹਨੇ ਕਮਾਲ ਦਾ ਰਿਜ਼ਲਟ ਕੱਢਿਆ ਬਾਈ ਹਨਾ।
ਹਾਂ ਵੀਰੇ, ਬੱਚਾ ਸੂਈ ਆ, ਬੱਗੋ ਬੱਕਰੀ ਸੂਈ ਆ।
ਹਾਂਜੀ ਬਾਈ।
ਠੀਕ ਹੈ।
ਲਓ ਬਾਈ ਦੇਖੋ, ਇਹਨੇ ਬੱਚਾ ਦਿੱਤਾ ਲਾਲ ਡੱਬਾ ਤੇ ਚਿੱਟੀ ਅੱਖ ਦੇ ਵਿੱਚ ਗੁਲਾਬੀ ਕੰਨਾਂ 'ਚ।
ਹਾਂ, ਲਾਲ ਡੱਬਾ। ਹਾਂ
ਇਹ ਬਾਈ ਜ਼ਿਆਦੇ ਜਿਹੜੇ ਲਹਿਰੇ ਬੇਗੇ ਵਾਲਿਆਂ ਦੇ ਬੱਕਰੇ ਸੀ ਗੁਲਾਬੀ ਕੰਨਾਂ 'ਚ ਹੀ ਸੂੰਦੇ ਹਨਾ।
ਹਾਂ ਹਾਂ ਵੀਰੇ।
ਠੀਕ ਆ ਬਾਈ। ਆਹ ਦੇਖੋ ਬਾਈ, ਥੋੜਾ ਬਾਈ ਪਿੱਛੇ ਕਰਕੇ ਦਿਖਾ ਦੀ ਬੱਚੇ ਹਨਾ, ਜਮਾਂ ਉਹਦੇ ਪਿਓ ਦੀ ਕਾਪੀ ਬੱਚੇ ਆ ਬਾਈ ਡੱਬੇ ਰੰਗਾਂ ਦੇ ਵਿੱਚ।
ਹਾਂ, ਇੱਕ ਆ ਆ ਬੱਚੇ ਆ।
ਤੇ ਜੰਮਦੇ ਬੱਚੇ ਲਵਾਨ 'ਚ ਬਹੁਤ ਆਉਂਦੇ ਆ ਬਈ, ਇਹਨਾਂ ਦੀ ਖਾਸੀਅਤ ਆ ਡੱਬੇ ਰੰਗਾਂ 'ਚ। ਬਾਕੀ ਬੱਚੇ ਸੋਹਣੇ ਬੜੇ ਲੱਗਦੇ ਆ ਬਈ। ਇਹ ਡਾਇਰੈਕਟ ਇਹਦੇ ਬੱਚੇ ਹੀ ਆ ਇਹ?
ਹਾਂ ਵੀਰੇ, ਇਹਦੇ ਬੱਚੇ।
ਠੀਕ ਆ। ਮਾਵਾਂ ਮੂਵਾਂ ਕਿਵੇਂ ਇਹਨਾਂ ਦੀਆਂ ਬਈ?
ਮਾਵਾ ਵੀਰੇ ਉਹ ਆਪਣੀ ਦੂਜਾ ਆਹ ਆ ਤਾਂ ਹੈਗਾ ਗਾ, ਉਹ ਜਿਹੜੀ ਪਹਿਲਣ ਪੱਟ ਸੂਈ ਆ ਡੱਬੋ ਦੀ, ਉਹਦਾ ਆ ਦੂਜੀ ਬੱਕਰੀ ਦਾ ਚਿੱਟੀ ਦਾ।
ਹਾਂਜੀ, ਠੀਕ ਆ ਬਈ।
ਹਾਂ, ਆਹ ਪੱਠ ਆ ਵੀਰੇ।
ਲਓ ਬਈ, ਇੱਕ ਆਹ ਬੱਚਾ, ਇਹ ਪੱਠ ਆ ਬਈ ਡੱਬੀ ਹਨਾ।
ਹਾਂ ਹਾਂ, ਇਹ ਉਹ ਦੂਜੀ ਬੱਕਰੀ ਜਿਹੜੀ ਪਹਿਲੇ ਸੂਏ ਸੂਈ ਆ, ਇਹ ਉਹਦੀ ਆ।
ਠੀਕ ਆ ਬਈ। ਪੱਠ ਦੇਖੋ ਬਈ ਕਿੰਨੀ ਸ਼ਾਨਦਾਰ ਆ ਬਈ।
ਹਾਂ
ਇਹ ਜਿਹੜੇ ਬੱਚੇ ਦਿਖਾਈ ਇਹਨੂੰ ਸੇਲ ਵੀ ਕਰ ਦਿਓਗੇ ਇਹ?
ਹਾਂ ਵੀਰੇ, ਕਰਦੇ ਆਂ ਸੇਲ। ਆ ਆ ਜੋ ਜਿਹੜੀ ਪੱਠ ਸੀ ਡੱਬੋ ਦੀ, ਉਹਦਾ ਉਹਦੇ ਨਾਲ ਦਾ ਬੱਚਾ ਹੈ ਵੀਰੇ।
ਲਓ ਬਈ। ਹਾਂਜੀ, ਉਹਦੇ ਨਾਲ ਦਾ ਬੱਚਾ ਆ ਗਿਆ ਬਈ, ਜਿਹੜੀ ਖੀਰੀ ਪੱਠ ਆ ਲੰਮੇ ਕੰਨਾਂ 'ਚ, ਇਹ ਵੀ ਇਹਦਾ ਹੀ ਆ ਬਈ ਬੱਚਾ ਇਹ?
ਹਾਂ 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 ਵੀਰੇ, ਇਹਦਾ।
ਲਓ ਬਈ, ਆਹ ਤਾਂ ਬਈ ਬਹੁਤ ਸੋਹਣਾ ਬੱਚਾ, ਜੇ ਕਿਸੇ ਭਰਾ ਨੇ ਰੱਖਣਾ, ਵੇਟ ਤੇ ਆਹ ਬਰੀਡਰ ਤਿਆਰ ਕਰਨਾ ਹਨਾ।
ਹਾਂ, ਆ ਵੀ ਆ ਵੀ ਪੱਠ ਆ ਵੀਰੇ, ਇਹ ਉਹ ਚਿੱਟੇ ਮੂੰਹ ਚਿੱਟੇ ਮੂੰਹ ਵਾਲੀ ਦੀ ਆ ਗਈ।
ਆ ਵੀ ਪੱਠ ਆ, ਇਹ ਲੋਹੀ ਪੱਠ ਆ ਬਈ, ਬੂਰ ਕੰਨੀ ਚਿੱਟੇ ਮੂੰਹ ਵਾਲੀ।
ਹੂੰ,
ਤੇ ਆਹ ਬੱਚਾ ਬਈ ਦੱਸੋ, ਚੱਕ ਕੇ ਦਿਖਾਇਓ ਆ ਬੱਚੇ ਨੂੰ।
ਆ ਵੀ ਇਹਦੀ ਆ।
ਲਓ ਬਈ, ਆਹ ਬੱਚਾ ਦੇਖੋ ਬਈ ਕਿੰਨਾ ਸੋਹਣਾ।
ਇਹ ਬੱਕਰਾ ਵੀਰੇ, ਇਹ ਬੱਕਰਾ ਹੈਗਾ, ਇਹ ਬੱਕਰਾ ਹੈਗਾ, ਇਹ ਆ ਜਿਹੜੇ ਚਾਚੇ ਦੇਵ ਕੋਲੇ ਚਿੱਟੇ।
ਹਾਂਜੀ, ਲੈ ਜਾਓ ਬਈ ਇਹਨੂੰ ਅੰਦਰ ਹੀ ਲੈ ਆਓ।
ਹਾਂ
ਪਹਿਲਾਂ ਬਈ ਬੱਚਾ ਚੈੱਕ ਕਰ ਲਓ ਹਨਾ ਬਈ। ਕਿੰਨੇ ਦਿਨਾਂ ਦਾ ਹੋ ਗਿਆ ਇਹ? ਸੱਤ ਅੱਠ ਦਿਨਾਂ ਦਾ ਬੱਚਾ ਬਈ ਇਹ। ਤੇ ਫੇਸ ਦੀ ਕੁਆਲਿਟੀ ਦੇਖੋ ਹਨਾ। ਇਹਦੀ ਮਾਂ ਕਿਹੋ ਜਿਹੀ ਆ ਬਈ ਆਹ ਬੱਚੇ ਦੀ ਕਾਲੇ?
ਇਹ ਵੀਰੇ ਉਹ ਜਿਹੜੀ ਧਲੇਰ ਵਾਲੀ ਪੱਠ ਲਿਆਇਆ ਸੀ ਉਹਦੇ।
ਅੱਛਾ ਬਈ। ਅੱਛਾ, ਇਹ ਬੱਕਰੇ ਦਾ ਇਹ?
ਹਾਂ, ਆ ਬੱਕਰਾ। ਹਾਂ, ਇਹ ਬੱਕਰੇ ਦਾ ਹੀ ਛੱਡਿਆ ਸੀਗਾ ਮੈਂ।
ਇਹ ਬਰੀਡਰ ਕਿਹੜੀ ਲਾਈਨ ਚੋਂ ਆ ਬਈ?
ਇਹ ਵੀ ਉਹ ਚਾਚੇ ਲਹਿਰੇ ਵਾਲੇ ਦੇਵ ਵਾਲੇ ਚੋਂ ਹੈ ਜੀ। ਉਹਦਾ ਜਿਹੜਾ ਇੱਕ ਸੀਗਾ ਉਹਦੇ ਕੋਲੇ ਬੱਲੀ ਜੀ ਨਾਸ ਸੀ ਉਹਦੀ ਇੱਥੋਂ।
ਹਾਂਜੀ ਹਾਂਜੀ।
ਹਾਂ, ਉਹ ਬੱਕਰੇ ਦਾ ਬੱਚਾ ਵੀਰੇ ਇਹ, ਉਹ ਚਾਚੇ ਨੇ ਵੇਚਤਾ ਸੀ ਤਸਾਰ ਨੂੰ, ਉੱਥੋਂ ਮੇਰੇ ਕੋਲੇ ਆ ਗਿਆ ਸੀਗਾ ਕੁਛ ਕੁ ਦਿਨਾਂ ਵਾਸਤੇ।
ਅੱਛਾ ਅੱਛਾ,
ਹਾਂ, ਜਿਹੜੀ ਫੂਲੇ ਵਾਲੇ ਮੈਂ ਬੱਕਰੀ ਆਈ ਸੀਗੀ ਮੇਰੀ ਪੱਠ, ਉਹਦਾ ਬੱਚਾ, ਉਹ ਪੱਠ ਮਰ ਗਈ ਸੀ।
ਠੀਕ ਹੈ। ਇਹਦੀ ਕੀ ਡਿਟੇਲ ਆ? ਬੱਕਰਾ ਕੀ ਉਮਰ ਚ ਆ ਹੁਣ?
ਇਹ ਦੋ ਦੰਦ ਆ ਵੀਰੇ।
ਦੋ ਦੰਦ ਆ ਬਈ।
ਹਾਂ
ਲਓ ਬਈ ਦੇਖੋ ਹਨਾ, ਕਿੱਥੋਂ ਕੁ ਤੱਕ ਜਾਊਗਾ ਬਈ ਤੁਹਾਡੇ ਹਿਸਾਬ ਨਾਲ ਕੱਦ ਕੁੱਦ ਚ ਇਹ?
ਹਾਂ, ਦੰਦ ਵੀ ਦਿਖਾ ਦੇ ਹੈ ਵੀਰੇ।
ਲਓ ਬਈ।
ਕੱਦ ਵੀਰੇ ਹੁਣ ਇਹਦਾ ਇਕਤਾਲੀ ਇੰਚ ਆ, ਪੰਤਾਲੀ ਛਿਆਲੀ ਇੰਚ ਕਰ ਦੂਗਾ।
ਹੂੰ, ਜਾਓ ਪੰਤਾਲੀ ਛਿਆਲੀ ਦਾ। ਲਓ ਬਈ ਦੇਖੋ, ਕਾਲੇ ਰੰਗ ਦਾ ਵੀ ਬਾਈ ਨੂੰ ਸ਼ੌਂਕ ਆ ਹਨਾ।
ਹਾਂ, ਇਹ ਬੱਚਾ ਇਸੇ ਦਾ ਹੀ ਆ।
ਇਹਦਾ ਬੱਚਾ ਦੇਖੋ, ਰਿਜ਼ਲਟ ਦੇਖੋ ਕੱਢਿਆ ਬਈ। ਦੋਨੇ ਸਾਈਡਾਂ ਤੋਂ ਦਿਖਾ ਦੇ ਬਈ, ਦੋਨੇ ਸਾਈਡਾਂ ਡੱਬ ਬਹੁਤ ਸੋਹਣਾ ਬਈ। ਰਾਇਨ ਡੱਬ ਅੱਜ ਕੱਲ੍ਹ ਬਹੁਤ ਘੱਟ ਦੇਖਣ ਨੂੰ ਮਿਲਦਾ। ਇਹ ਬੱਚਾ ਵੀ ਕਰ ਦਿਓਗੇ ਬਈ ਸੇਲ?
ਹਾਂ ਵੀਰੇ, ਕਰਦੇ ਆ, ਕੋਈ ਗੱਲ।
ਲਓ ਬਈ ਹਨਾ, ਦੇਖੋ ਬਈ ਬੱਚੇ।
ਹਾਂ
ਬਾਕੀ ਬਈ ਹੋਰ ਵੀ ਤੁਹਾਨੂੰ ਦਿਖਾਉਣੇ ਆ, ਕੱਲਾ ਕੱਲਾ ਦਿਖਾਉਣੇ ਆ। ਬਰੀਡਰ ਚੈੱਕ ਕਰੋ ਬਈ। ਬਈ ਬੱਕਰਾ ਲਵਾਨ ਚ ਬਹੁਤ ਆ ਹਨਾ। ਤੇ ਆਹ ਚੀਜ਼ ਆ ਜਿਹੜੀ ਇੱਥੋਂ ਬਈ ਬਰੀਡਰ ਦੇਖੋ ਤੁਸੀਂ, ਆਹ ਚੀਜ਼ ਆ ਜਿੰਨਾ weight ਪੈਣਾ ਹਨਾ, ਪੇਟੀ ਬਾਨੀ ਆ ਬੱਕਰੇ ਦੀ, ਤਾਂ ਬਹੁਤ ਜ਼ਿਆਦੇ ਵਧੀਆ ਲੱਗਦਾ ਬੱਕਰਾ ਭਰਦਾ ਜਦੋਂ।
ਹਾਂ ਆ ਬੱਚਾ ਵੀ ਸੇਲ ਕਰਦੇ ਆ ਵੀਰੇ, ਜੇ ਕੋਈ ਹੋਇਆ ਤਾਂ ਆਪਾਂ ਲਾਲ ਨਾ ਕਰ।
ਠੀਕ ਆ ਬਈ। ਇਹ ਕਿੰਨੀ ਉਮਰ ਦਾ ਬਈ?
ਇਹ ਵੀਰੇ ਦੋ ਕੁ ਮਹੀਨਿਆਂ ਦਾ ਹੋਇਆ।
ਦੋ ਕੁ ਮਹੀਨਿਆਂ ਦਾ ਬਈ। ਲੈ ਥੱਲੇ ਛੱਡਿਓ ਬਈ ਇੱਕ ਵਾਰੀ।
ਹਾਂ
ਦੇਖੋ ਬਈ ਹਨਾ, ਬੱਚਾ ਬਹੁਤ ਸੋਹਣਾ ਲਾਲ ਡੱਬੇ ਰੰਗ ਦੇ ਵਿੱਚ, ਚਿੱਟੀ ਅੱਖ ਦੇ ਵਿੱਚ।
ਹਾਂ, ਆ ਪੱਠ ਆ ਵੀਰੇ, ਕਰ ਦਿਆਂਗੇ ਵੀਰੇ।
ਲਓ ਇਹ ਪੱਠ ਵੀ ਸੇਲ ਕਰ ਦਿਓਗੇ ਬਈ?
ਹਾਂ ਸੇਲ।
ਲਓ ਬਈ, ਜਿਹੜੇ ਭਰਾਵਾਂ ਨੇ ਪੱਠ ਦਾ ਸ਼ੌਂਕ ਕਰਨਾ ਤਾਂ ਦੇਖੋ ਬਈ, ਪੱਠ ਬਹੁਤ ਸੋਹਣੀ ਆ। ਕਿੰਨੀ ਉਮਰ ਦੀ ਹੋ ਗਈ ਬਈ?
ਇਹ ਵੀਰੇ ਦੋ ਢਾਈ ਮਹੀਨੇ ਦੇ ਹੋਏ ਬਸ ਇਹ ਸਾਰੀ।
ਚੰਗੀ ਮਾਂ ਦੀ ਆ ਬਈ।
ਹਾਂ ਵੀਰੇ ਹਾਂ।
ਲਓ ਬਈ, ਬਾਈ ਦਾ ਬਈ ਨੰਬਰ ਆਪਾਂ ਦਿੱਤਾ ਹੋਇਆ ਸਕਰੀਨ ਤੇ ਵੀ।
ਆ ਆ ਉਹ ਪੱਠ ਦੀ ਵੀਰੇ ਜਿਹੜੀ ਆਪਾਂ ਗੱਲ ਕਰਦੇ ਸੀ, ਨਾਲ ਦੀ ਪੱਠ ਮਰ ਗਈ ਸੀ, ਇਹ ਉਸ ਬੱਕਰੀ ਦੀ ਹੈ।
ਅੱਛਾ ਬਈ, ਠੀਕ ਆ, ਇਹ ਵੀ ਬਾਈ ਸੇਲ ਕਰ ਦੂਗਾ।
ਹਾਂ ਹਾਂ
ਬੱਚੇ ਸੇਲ ਆ ਬਈ ਬਾਈ ਕੋਲੇ ਹਨਾ, ਜਿੰਨੇ ਆ ਬੱਚੇ ਫਿਰਦੇ ਆ, ਦਸ ਬਾਰਾਂ ਬੱਚੇ ਹੈਗੇ ਆ।
ਹਾਂ,
ਬੱਚੇ ਸਾਰੇ ਬਈ ਚੰਗੇ ਆ, ਐ ਰੱਖਣ ਵਾਲੇ ਵਧੀਆ, ਤਿਆਰ ਕਰਨ ਵਾਲੇ ਘਰੇ। ਆਹ ਦੇਖੋ ਬੱਕਰਾ, ਨੱਕ ਮੂੰਹ ਦਾ ਬਹੁਤ ਸੋਹਣਾ। ਕਿੰਨੀ ਉਮਰ ਦਾ ਬੱਚਾ ਬਈ ਇਹ?
ਇਹ ਵੀਰੇ ਦੋ ਮਹੀਨਿਆਂ ਦਾ ਹੋ ਗਿਆ।
ਦੋ ਮਹੀਨਿਆਂ ਦਾ ਹੋ ਗਿਆ।
ਹਾਂ, ਇਹਦੇ ਨਾਲ ਦਾ ਬੱਚਾ ਸੀ ਉਹ ਜਿਹੜਾ ਪੰਜ ਦਿਨਾਂ ਦਾ ਬੰਦਾ ਝਾਕ ਕੇ ਲੈ ਗਿਆ, ਜਿਹੜਾ ਬੱਚਾ ਲੈ ਗਿਆ ਭਾਈ ਰੁਪਏ ਗਿਆ ਬਈ।
ਅੱਛਾ, ਕਿਹੜੇ ਪਿੰਡ? ਭਾਈ ਰੂਪੇ ਗਿਆ।
ਹਾਂ ਹਾਂ,
ਠੀਕ ਆ ਬਾਈ। ਬਾਈ ਜਿਵੇਂ ਬੱਚੇ ਹੁੰਦਾ ਕੋਈ ਚੰਗਾ ਮਾੜਾ ਥੋੜੀ ਬਹੁਤ ਕੁਆਲਿਟੀ ਹੁੰਦੀ ਆ ਫਰਕ, ਰੇਟ ਆਪਣਾ ਕਿਵੇਂ ਰਹਿੰਦਾ ਬਈ ਬੱਚੇ ਦਾ?
ਉਹ ਕੋਈ ਗੱਲ ਨਹੀਂ ਵੀਰੇ, ਪਤਾ ਕੀ ਰੇਟ ਆਪਾਂ ਕਰ ਲਾਂਗੇ ਉਸ ਹਿਸਾਬ ਨਾਲ ਮੌਕੇ ਤੇ, ਤੇ ਹੋ ਜਾਂਦਾ ਕਈ ਵਾਰੀ ਕੋਈ ਮਾੜਾ ਮੋਟਾ ਉਹ ਫਰਕ ਹੁੰਦਾ ਹਨਾ, ਉਸ ਹਿਸਾਬ ਨਾਲ ਕੋਈ ਗੱਲ ਨਹੀਂ ਕਰ ਲਾਂਗੇ ਆਪਾਂ, ਮੋੜਦੇ ਨਹੀਂ ਆਪਾਂ ਕਿਸੇ ਨੂੰ ਘਰੋਂ।
ਹਾਂਜੀ, ਠੀਕ ਹੈ ਬਾਈ। ਠੀਕ ਹੈ ਬਾਈ। ਜਿਹੜਾ ਬਾਈ ਸ਼ੌਂਕੀ ਬੰਦਾ ਰੱਖਣ ਵਾਲਾ, ਪਹਿਲੀ ਗੱਲ ਤਾਂ ਉਹੀ ਹੈ ਨਾ, ਆਉਂਦਾ ਹੈਗਾ ਚੰਗੇ ਬੱਚੇ ਲੈਣ।
ਹਾਂ,
ਤੇ ਬਾਕੀ ਬਾਈ ਕਹਿੰਦਾ ਵੀ ਮੋੜਦੇ ਨਹੀਂ ਆਪਾਂ, ਰੇਟ ਦਾ ਕੋਈ ਚੱਕਰ ਨਹੀਂ, ਜਿਹੋ ਜਿਹੀ ਚੀਜ਼ ਹੋਊਗੀ ਬਈ ਉਹੋ ਜਿਹਾ ਰੇਟ ਹੋਊਗਾ।
ਆ ਪੱਠ ਦਿਖਾਈ ਦੀ, ਆ ਵੀ ਆ ਵੀ ਇਸੇ ਕਾਲੇ ਬੱਕਰੇ ਦੀ ਹੈ ਵੀਰੇ।
ਹਾਂਜੀ, ਇਹ ਕਾਲੇ ਬੱਕਰੇ ਦੀ ਪੱਠ ਆ ਬਈ।
ਹਾਂ, ਇਹ ਪੱਠ ਆ।
ਲਓ ਬਈ, ਇਹ ਪੱਠ ਮਹੀਨੇ ਕੁ ਦੀ ਹੋਊ?
ਹਾਂ, ਮਹੀਨੇ ਦਾ ਘੱਟ ਹੀ ਹੋਈ ਆ ਇਹ।
ਘੱਟ ਆ ਹਜੇ, ਵੀਹ ਬਾਈ ਦਿਨਾਂ ਦੀ ਆ ਪੱਠ ਬਈ ਹਨਾ।
ਹਾਂ, ਵੀਹ ਵੀਹ ਬਾਈ ਦਿਨਾਂ ਦੀ ਹੋਈ। ਹਾਂ
ਲਓ ਬਈ ਦੇਖੋ, ਤੇ ਬੱਕਰਾ ਬਈ ਦੇਖ ਲਓ, ਇੱਕ ਵਾਰੀ ਦੁਬਾਰੇ ਦਿਖਾਉਣਾ ਤੁਹਾਨੂੰ ਬਾਈ, ਤੋਰ ਫੇਰ ਕੇ ਵੀ ਦਿਖਾ ਦਿਓ।
ਬਿਲਕੁਲ।
ਬਹੁਤ ਸੋਹਣਾ ਬੱਕਰਾ ਯਾਰ, ਸਿੰਗ ਦੇਖੋ ਨਾ, ਛੋਟਾ ਛੋਟਾ ਸਿੰਗ ਆ ਤੇ ਅੱਠ ਦੰਦ ਤੇ ਆ ਬਈ। ਬਈ ਵੈਸੇ ਜੇ ਕਿਸੇ ਨੇ ਕ੍ਰੋਸ ਕਰਾਉਣੀ ਹੋਵੇ ਬੱਕਰੀ, ਫੀਸ ਤੇ ਛੱਡ ਦਿਓਗੇ ਨਹੀਂ?
ਨਹੀਂ ਵੀਰੇ, ਇੱਕ ਬੱਕਰੀ ਦੀ ਕੋਈ ਫੀਸ ਨਹੀਂ।
ਅੱਛਾ,
ਜੇ ਇੱਕ ਬੱਕਰੀ ਕ੍ਰਾਸ ਕਰਾ ਕੇ ਲੈਣੀ ਆਪਾਂ, ਇੱਕ ਬੱਕਰੀ ਦਾ ਕੋਈ ਪੈਸਾ ਨਹੀਂ ਲੈਂਦੇ।
ਠੀਕ ਹੈ,
ਹਾਂ, ਜੇ ਪੰਜ ਚਾਰ ਬੱਕਰੀਆਂ ਫੇਰ ਉਸ ਉਸ ਹਿਸਾਬ ਨਾਲ ਕਰ ਲੈਂਦੇ।
ਠੀਕ ਹੈ ਬਾਈ।
ਹਾਂ, ਇੱਕ ਬੱਕਰੀ ਦਾ ਕੋਈ ਪੈਸਾ।
ਚਲੋ ਜਿਹਨੇ ਬੱਚੇ ਚੰਗੇ ਲੈਣੇ ਆ ਬਈ, ਚੰਗੀ ਕਿਸੇ ਕੋਲੇ ਬੱਕਰੀ ਆ, ਫੀਸ ਦੇਣ ਦੇ ਵਿੱਚ ਵੀ ਕੋਈ ਦਿੱਕਤ ਨਹੀਂ।
ਹਾਂ, ਪਰ ਬੱਕਰੀ ਬੱਕਰੀ ਵਧੀਆ ਹੋਵੇ, ਕਿਸੇ ਨਾ ਹੋਵੇ ਬੱਕਰੀ ਹੋਰ ਹਿਸਾਬ ਦੀ ਲਿਆਵੇ ਹਨਾ, ਤੇ ਫਿਰ ਅਗਲਾ ਕਹਿੰਦਾ ਯਾਰ ਬਸ ਸੂਇਆ ਨਹੀਂ ਯਾਰ ਬਾਈ ਮੇਰੀ ਬੱਕਰੀ ਤੇ ਨਾ, ਉਵੇਂ ਨਹੀਂ।
ਹਾਂ ਠੀਕ ਹੈ। ਹਾਂ, ਬਾਕੀ ਬਾਈ ਕੋਈ ਦੱਸਣ ਦੀ ਤਾਂ ਲੋੜ ਹੀ ਨਹੀਂ, ਜਦੋਂ ਦੇਵ ਲਹਿਰੇ ਬੇਗੇ ਦਾ ਨਾਂ ਆਉਂਦਾ ਤੇ ਬਾਈ ਕਾਲੇ ਨੂੰ ਵੀ ਬਹੁਤ ਦੁਨੀਆ ਜਾਣਦੀ ਐ, ਇੰਨੇ ਮੇਲੇ ਜਿੱਤੇ ਇਹਨਾਂ ਨੇ ਵੀ ਹਨਾ। ਤਾਂ ਚੰਗਾ ਜਾਨਵਰ ਹੀ ਰੱਖਣਗੇ, ਮਾੜਾ ਜਾਨਵਰ ਕੋਈ ਰੱਖਦਾ ਨਹੀਂਗਾ।
ਹਾਂ
ਤੇ ਰਿਜ਼ਲਟ ਤੁਹਾਡੇ ਸਾਹਮਣੇ ਆ।
ਹਾਂ ਜੀ,
ਬਾਈ ਨਾਲ ਸੰਪਰਕ ਕਰ ਲਿਓ ਤੇ ਪਿੰਡ Mehraj, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਬਾਈ ਇੱਕ ਵਾਰੀ ਬਾਹਰ ਕੱਢ ਕੇ ਦਿਖਾ ਦਿਓ ਬੱਚਾ ਤੋਰ ਕੇ। ਬੱਚਾ ਬਹੁਤ ਸੋਹਣਾ, ਜਦੋਂ ਆ ਕੇ ਬਾਈ ਦੇਖੋਗੇ ਨਾ ਬੱਕਰਾ, ਤੁਸੀਂ ਆਪ ਹੀ ਕਹੋਗੇ ਵੀ ਹਾਂ ਯਾਰ ਹੈਗੀ ਆ ਚੀਜ਼। ਲਓ ਬਾਈ ਦੇਖੋ ਬਾਈ, ਬਹੁਤ ਘੈਂਟ ਬਰੀਡਰ ਆ ਬਈ, ਚੰਗੀ ਲਾਈਨ ਦਾ ਹਨਾ। ਦੇਖੋ ਬਈ, ਜਮਾਂ ਹੂਬਹੂ ਆਪਦੇ ਪਿਓ ਦੀ ਕਾਪੀ ਆ ਬੱਕਰਾ। ਤੇ ਬਾਈ ਨਾਲ ਸੰਪਰਕ ਕਰ ਲਿਓ ਜਿਨ੍ਹਾਂ ਨੇ ਵੀ ਬੱਚੇ ਲੈਣੇ ਆ ਇਹਦੇ। ਬਾਕੀ ਬਈ ਅੱਗੇ ਵੀ ਬੱਕਰੀਆਂ ਸੂੰਦੀਆਂ ਰਹਿਣਗੀਆਂ ਜਿਵੇਂ ਜਿਵੇਂ ਬੱਚੇ ਆਉਣਗੇ ਹਨਾ।
ਹਾਂ ਹਾਂ ਵੀਰੇ, ਹਾਂ ਹਾਂ
ਠੀਕ ਆ ਬਈ, ਠੀਕ ਆ ਬਈ ਕਾਲੇ, ਧੰਨਵਾਦ ਬਹੁਤ ਬਹੁਤ।
ਠੀਕ ਹੈ ਬਾਈ ਜੀ, ਧੰਨਵਾਦ, Thank you.